ਉਹ ਆਉਂਦਾ ਪੱਟੂ, ਸੁੱਖ ਹੋਵੇ, ਮੋਢੇ ਤੇ ਕੁਛ ਨਾ ਕੁਛ ਧਰੀ ਆਉਂਦਾ। ਉਹ ਕਿਵੇਂ ਰਾਮਿਆ?
ਉਹ ਤਾਇਆ, ਆਹ ਸੈੱਲ ਜਾ ਪਾਟ ਗਿਆ ਗਰੀਬ ਦੇ ਕੁੜਤੇ ਵਾਂਗੂ, ਆ ਵੇਖ ਲਾ।
ਭਰਾਵਾ, ਗੱਲ ਸੁਣ ਲੈ ਮੇਰੀ।
ਹਾਂ।
ਮੁਰਦਾ ਬੋਲੋ ਖੱਫਣ ਵਾਲੋ, ਤੂੰ ਨਾ ਕਿਤੇ ਸਾਹੇ ਚਿੱਠੀ ਲਿਆਂਦੀ।
ਓ ਭਰਾਵਾ, ਮੈਂ ਹੁਣ ਇਹਨੂੰ ਦੱਸ ਕੇ ਮੈਂ ਮੂੰਹ ਨਾਲ ਪਾੜਤਾ ਇਹ?
ਓਏ, ਮੂੰਹ ਨਹੀਂ ਪਾੜਤਾ। ਜਿਹੜੀ ਮੋਟਰ ਤੇ ਜਾਨਾ, ਗੱਲ ਸੁਣ, ਖੱਦਰ ਨੂੰ ਪਾੜ ਦੇਣਾ। ਜਿਹੜੀ ਮੋਟਰ ਤੇ ਜਾਨਾ, ਖੱਦਰ ਨੂੰ ਪਾੜ।
ਮੇਰੀ ਗੱਲ ਸੁਣ, ਮੈਂ ਤਾਂ ਝੱਗ ਕੱਢੀ ਜਾਂਦਾ ਸੀਗਾ।
ਕੱਢੀ ਜਾਂਦਾ ਸੀ ਝੱਗ। ਆ ਮੇਰੇ ਮੂੰਹ 'ਚ ਡਿੱਗਣ ਲਾਤੀ। ਇਹ ਪਤਾ 1200-1300 ਦਾ ਹੈ?
ਓਏ ਹੈ ਤਾਂ ਹੈਗਾ, ਹੁਣ ਮੇਰਾ ਕੀ ਕਸੂਰ ਆ? ਹੁਣ ਮੇਰੀ ਗੱਲ ਸੁਣ, ਕੱਲ ਮੋਟਰ ਮੱਚ ਗਈ।
ਕਸੂਰ ਹੈ?
ਕੱਲ ਮੋਟਰ ਮੱਚ ਗਈ ਠੇਕੇ ਵਾਲੇ ਵਾਹਨ ਦੀ, ਉਹ ਮੈਂ ਮਚਾਈ ਆ?
ਓਏ, ਤੂੰ ਤਾਂ ਨਹੀਂ ਮਚਾਈ।
ਹਾਂ।
ਤੇਰੇ ਭਾਗ ਹੀ ਨਹੀਂ ਚਾਹੀਦੇ।
ਓ ਯਾਰ, ਭਾਗ ਨੂੰ ਦੱਸ, ਮੈਂ 65,000 ਰੁਪਈਆ ਦਿੱਤਾ ਤੂੰ ਮੈਨੂੰ ਸਾਰਾ। ਹੁਣ ਮੈਂ ਆਪਦੇ ਭਾਗ ਬਣਾਉਣ ਵਾਸਤੇ ਪਹਿਲਾਂ ਮੈਂ ਹਵਨ ਕਿੱਥੋਂ ਕਰਾ ਦਿਆਂ ਤੇਰੇ ਵਾਸਤੇ ਹੁਣ ਮੈਂ ਇੱਥੇ?
ਹੁਣ 65,000 ਲੈ ਕੇ ਤੇ ਤੂੰ ਹਵਨ ਨਾ ਕਰਾਵੀਂ।
ਹਾਂ।
ਤੇ ਤੈਨੂੰ ਨਹੀਂ ਪਤਾ, ਗੱਲ ਸੁਣਾ, ਨਿੱਤ ਖੱਦਰਾਂ ਨੂੰ ਪਾੜ ਦੇਣਾ ਕਿਤੇ, ਉੱਥੇ ਬਾਰੀਆਂ ਖੁੱਲੀਆਂ ਰੱਖਦੇ ਆ, ਸਟਾਰਟਰ ਨੂੰ ਹਵਾ ਲੱਗੇ ਭੋਰਾ।
ਓ ਯਾਰ, ਸਟਾਰਟਰ ਨੂੰ ਹਵਾ, ਮੈਂ ਸਟਾਰਟਰਾਂ ਨੂੰ ਹਵਾ ਲਵਾਵਾਂ ਹੁਣ ਕਿ ਤੇਰੀਆਂ ਝੱਗਾਂ ਕੱਢਾਂ ਮੈਂ
ਤੇ ਸਟਾਰਟਰ ਨੂੰ ਹਵਾ ਨਹੀਂ ਲੱਗੀ ਤਾਂ ਹੀ ਪਾਟਿਆ ਇਹ। ਮੈਂ
ਏਸੀ ਲਵਾ ਦੇ, ਏਸੀ ਲਵਾ ਦੇ ਕਮਰੇ 'ਚ ਉੱਥੇ ਏਸੀ ਲਵਾ ਦੇ।
ਮੈਂ ਨਾ, ਸਾਰੇ ਜੇ ਕਿਸਾਨ ਵੀ ਸੁਣਦੇ ਆ, ਜਿਹੜੇ ਖੇਤੀ ਕਰਦੇ ਆ, ਉਹ ਮੋਟਰਾਂ ਵਾਲੇ ਕਮਰਿਆਂ 'ਚ ਵੀ ਮਾੜੇ ਮੋਟੇ ਨਾ ਹਵਾ ਵਾਸਤੇ ਰੱਖਣ।
ਹਾਂ। ਅੱਛਾ।
ਹਾਂ, ਆਹ ਨਾ, ਜਦੋਂ ਗਰਮ ਹੋ ਜਾਂਦਾ, ਫੇਰ ਇਹ ਪਾਟ ਜਾਂਦਾ।
ਹਾਂ। ਅੱਛਾ।
ਇਹ 1500-1600 ਦਾ, ਇਹ 1500-1600 ਦਾ ਸ਼ੇਰਾ।
ਓ ਮੇਰੀ ਗੱਲ ਸੁਣ ਤਾਇਆ, ਮੈਂ ਤੈਨੂੰ ਗੱਲ ਦੱਸਦਾ ਇੱਕ। ਇੱਕ ਗੱਲ ਨਾ ਮੇਰੀ ਕੰਨ 'ਚ ਪਾ ਲਾ। ਆਪਾਂ
ਕੰਨ 'ਚ ਮੈਂ ਤੇਰੀ ਪਾਈ ਆ, ਮੇਰੇ ਕੰਨ 'ਚ ਮੈਲ ਆ ਕੰਜਰ ਤੇ, ਕੰਨ 'ਚ ਪਾ ਲਾ, ਕੰਨ 'ਚ।
ਮੇਰੀ ਗੱਲ ਸੁਣ ਲਾ, ਆਪਾਂ ਗਾਂਹ ਨੂੰ ਠੇਕੇ ਵਾਲੇ ਵਾਹਨ ਦਾ ਪੰਗਾ ਨਹੀਂ ਲੈਣਾ ਬਾਈ।
ਹਾਂ, ਆਪਾਂ ਦੋਨੇ ਰੇਲ ਗੱਡੀ ਤੇ ਲੱਗ ਜਾਂਗੇ।
ਉਹ ਰੇਲ ਗੱਡੀ ਤੇ ਕੀ, ਉਧਰ ਵਾਹਨ ਠੇਕੇ ਤੇ ਲਿਆ, ਉਹ ਮੋਟਰ ਮੱਚ ਗਈ ਕੱਲ।
ਮੈਨੂੰ ਚਲਾਉਣ ਲਾ ਲਈਂ, ਤੂੰ ਟੀਟੀ ਬਣ ਜੀਂ।
ਅੱਛਾ।
ਉਹ ਕੰਜਰ ਤੇ ਆਪਾਂ ਨੂੰ ਆਉਂਦਾ ਊੜੇ ਤੋਂ ਆੜਾ ਨਹੀਂ।
ਹਾਂ, ਆਪਾਂ ਆਹੀ ਕਹੀ ਕੁਹਾੜੇ ਵਾਲੇ ਆ।
ਤੇ ਹੋਰ ਤਾਂ ਮੈਂ ਨਾ ਤੂੰ ਕਾਨੂੰਗੋ ਬਣੇਗਾ।
ਉਹ ਮੈਂ ਤਾਂ ਤੈਨੂੰ ਐਂ ਨਾ, ਆਪਾਂ ਆਪਦਾ ਆਪਦਾ ਵਾਹਣ ਬੀਜ ਲਿਆ ਕਰੀਏ, ਠੇਕੇ ਵਾਲਾ ਰਹਿਣ ਦੇ ਯਾਰ, ਇੱਕ ਤਾਂ ਠੇਕਾ ਵੱਧ ਕੇ ਲਈ ਹਾਂ।
ਮੈਂ ਤਾਂ ਤੈਨੂੰ ਇਹ ਕਹਿਣਾ, ਗਾਂਹ ਨੂੰ ਨਾ ਇੱਥੇ ਬੀਜ ਕੁਛ ਟਿੰਡੀਆਂ ਬੀਜ ਲਾ।
ਹਾਂ।
ਕੁਛ ਬੀਜ ਲਾ ਖੱਖੜੀਆਂ।
ਅੱਛਾ।
ਆ ਜਿਵੇਂ ਕੱਦੂ ਬੀਜਿਆ।
ਠੀਕ ਆ।
ਹਾਂ, ਤੇ ਲੈਣਾ ਕੀ ਆ, ਆਪਣਾ 5-7 ਕਿੱਲੇ ਕੱਢ ਲਿਆ ਕਰ।
ਹਾਂ।
ਤੇ ਤੂੰ ਵੀ ਕਾਹਨੂੰ, ਪਿਲਸਣ ਤੈਨੂੰ ਕਰ ਦੂੰ ਮੈਂ।
ਉਹ ਹੋਰ ਯਾਰ, ਆਪਾਂ ਐਵੇਂ ਅੱਡੀਆਂ ਚੱਕ ਕੇ ਪਾ ਲਿਆ, ਕੱਲ ਮੋਟਰ ਮੱਚ ਗਈ, ਅੱਜ ਆਹ ਮੱਚ ਗਿਆ। ਹਾਂ।
ਹਾਂ, ਕੀ ਹਜੋਕੇ ਤੇਰੇ ਵੱਧ ਪੈਂਦੇ ਆ, ਹਜੋਕੇ ਤਾਂ ਪੈਂਦੇ ਆ ਨਾ, ਕੰਮ ਕਰਨਾ ਪੈਂਦਾ।
ਉਹ ਕੰਮ ਦਾ ਨਹੀਂ ਕੋਈ ਗੱਲ ਤਾਂ, ਜਦੋਂ ਐ ਨੁਕਸਾਨ ਜਾ ਹੋ ਜਾਂਦਾ ਨਾ, ਮੈਨੂੰ ਦੁੱਖ ਹੁੰਦਾ ਯਾਰ।
ਆ ਮੈਂ ਤਾਂ ਵੇਖ ਲਿਆ।
ਹਾਂ।
ਜਦੋਂ ਰਾਮਾ ਮੁਸ਼ਕੜੀਆਂ ਹੱਸਦਾ ਆਵੇ, ਸਮਝ ਲੈ ਵੀ ਉਹ ਸਾਹੇ ਚਿੱਠੀ ਲਿਆਇਆ ਆ।
ਹਾਂ।
1500-1600 ਦੀ ਲਿਆਇਆ ਆ। 1500-1600 ਦਾ ਸੜ ਗਿਆ, 1500-1600 ਹੋਰ, 3200 ਹੋ ਗਿਆ।
ਉਹ ਤਾਇਆ, ਮੇਰਾ ਕਿਹੜਾ ਜੀ ਕਰਦਾ ਸੀ ਯਾਰ ਵੀ ਮੈਂ ਤੇ ਦੰਦੀ ਵੱਢਤੀ, ਦੱਸ ਯਾਰ।
ਤਾਂ ਮੈਂ ਗੱਲ ਸੁਣਾ ਮੇਰੀ, ਇਹਨੂੰ ਨੱਪ ਕੇ ਪਾੜਤਾ ਹੋਣਾ।
ਤੇ ਫੇਰ ਹੁਣ ਇਹ ਗਰਮ ਹੋ ਕੇ ਪਾਟ ਗਿਆ, ਹੁਣ ਮੈਂ ਦੱਸ ਕੀ
ਉਹ ਜੇ ਤੈਨੂੰ ਨਹੀਂ ਪਤਾ, ਉਹਦੇ ਬਾਰੀਆਂ ਲੱਗੀਆਂ, ਬਾਰੀਆਂ ਤਾਂ ਖੋਲ ਦੇ।
ਉਹ ਚੱਲ ਗਾਂਹ ਨੂੰ ਖੋਲ ਦਿਆ ਕਰਾਂਗੇ ਯਾਰ।
ਤੂੰ ਵੀ ਕੱਲਾ ਝੱਗ ਕੱਢਣ ਵਾਲਾ ਹੀ ਐ।
ਹਾਂ।
ਜਿਹੜੀ ਆਹ ਰੂਟਾਵੇਟਰ ਨਾਲ ਝੱਗ ਹੁੰਦੀ ਐ ਨਾ, ਉਹਨੂੰ ਪਾਸੇ ਕਰ ਦਿਆ ਕਰ, ਤੂੰ ਹੈ ਨਹੀਂ ਮੋਟਰ ਮਾਟਰ ਵਾਲਾ।
ਹਾਂ। ਓ ਯਾਰ, ਨਾਲੇ ਦਾ ਮੈਂ
ਤੀਜੇ ਦਿਨ ਉਹ ਕਹਿੰਦਾ, "ਤਾਇਆ ਡੈਕ ਲਿਆ ਦੇ, ਡੈਕ ਲਿਆ ਦੇ।" ਇੱਕ ਦਿਨ ਤੈਨੂੰ ਡੈਕ ਲਿਆ ਕੇ ਦਿੱਤਾ ਇੱਥੇ।
ਹਾਂ।
ਤੇ ਦੂਜੇ ਦਿਨ ਉਹ ਜਿਹੜੀ ਚਿੱਪ ਜੀ ਸੀਗੀ, ਉਹ ਉੱਥੇ ਕੁੱਤਾ ਲੈ ਕੇ ਭੱਜ ਗਿਆ।
ਤੇ ਉਹ ਫਿਰ ਹੁਣ ਕੁੱਤੇ ਦੇ ਮੂੰਹ 'ਚ ਮੈਂ ਤਾਂ ਨਹੀਂ ਪਾਈ।
ਕੁੱਤੇ ਦੇ ਮੂੰਹ 'ਚ ਨਹੀਂ ਪਾਈ। ਤੂੰ ਮੈਨੂੰ ਐਂ ਤਾਂ ਦੱਸ, ਮੋਟਰ ਤੇ ਭਾਂਡਾ ਕਿਤੇ ਛੱਡਿਆ? ਚਾਹ ਪੂਣੀਆਂ ਕੁੱਤੇ ਖਿੱਚੀ ਫਿਰਦੇ ਆ, ਜਿਹੜੇ ਇੱਥੇ ਪਤੀਲੇ ਆ ਉਹ ਕੁੱਤੇ ਖਿੱਚੀ ਫਿਰਦੇ ਆ। ਮਾੜਾ ਮੋਟਾ ਅਕਲ ਨੂੰ ਹੱਥ ਮਾਰ। ਇੱਕ ਤਾਂ ਮੇਰੇ ਤੇ ਰੱਬ ਕਰੋਪ ਹੋਇਆ ਤੇ ਦੂਜਾ ਮਾਂ ਦਿਆ ਪੁੱਤਾ ਤੂੰ ਵੀ ਮੇਰੇ ਨਾਲ ਇੱਕ ਪਾਸਾ ਛਿੱਲਤਾ। ਦੋਨੇ ਗੱਲ ਸੁਣਾ।
ਤੂੰ ਤਾਂ ਨਾ ਮੋੜ ਘੋੜ ਕੇ ਕੋਈ ਗੱਲ ਹੋ ਜੇ, ਕੋਈ ਰੱਬ ਨੇ ਵੀ ਨੁਕਸਾਨ ਕਰਤਾ, ਤੂੰ ਤਾਂ ਮੋੜ ਘੋੜ ਕੇ ਮੇਰੇ ਤੇ ਲਿਆਉਣੀ ਆ।
ਰੱਬ ਨੇ ਤਾਂ, ਗੱਲ ਸੁਣ ਲੈ ਮੇਰੀ।
ਹਾਂ।
ਰੱਬ ਨੁਕਸਾਨ ਨਹੀਂ ਕਰਦਾ ਹੁੰਦਾ।
ਹਾਂ।
ਰੱਬ ਤਾਂ ਨਾ, ਜੇ ਨੁਕਸਾਨ ਕਰਦੇ ਉਹਦੇ ਵਿੱਚ ਵੀ ਕੋਈ ਫਾਇਦਾ ਹੁੰਦਾ।
ਅੱਛਾ।
ਹਾਂ।
ਫਿਰ ਆਪਣਾ ਫਾਇਦਾ ਹੀ ਹੋਇਆ ਹੋਊ ਕੋਈ।
ਹਾਂ, ਹੋ ਸਕਦਾ, ਗੱਲ ਸੁਣ, ਮੋਟਰ ਮੱਚਣ ਨੂੰ ਬਚ ਗਈ ਆ, ਫਟ ਕੇ ਸੜ ਗਿਆ ਹੋਵੇ।
ਇਹ ਵੀ ਹੋ ਸਕਦਾ।
ਹੈਂ?
ਹਾਂ।
ਪਰ ਤੂੰ ਨਾ ਮੇਰਾ ਭਰਾ, ਤੂੰ ਮੋਟਰ ਤੇ ਘੱਟ ਵੱਧ ਹੀ ਆਇਆ ਕਰ, ਤੇ ਤੈਨੂੰ ਮੈਂ ਜਿੰਨੇ ਕੁ ਪੈਸੇ ਦਿੱਤੇ ਆ ਨਾ, ਤੂੰ ਵਾਹਣ ਵਾਹਣ ਚ ਹੀ ਰਿਹਾ ਕਰ, ਮੈਂ ਆਪੇ ਛੱਡ ਦੇ।
ਹਾਂ। ਓ ਤਾਇਆ, ਓਏ। ਮੇਰੀ ਗੱਲ ਸੁਣ, ਆਪਣੇ ਕੱਦੂ ਵੀ ਲੱਗੇ ਤੇ ਤੋਰੀਆਂ ਵੀ।
ਓਏ ਮੇਰਾ ਭਰਾ, ਉਹਦੇ ਤੇ ਨਾ ਅੱਖ ਰੱਖ।
ਓਏ ਅੱਖ ਨਹੀਂ, ਮੈਂ ਵੇਚ ਆਇਆ ਕਰੂੰ ਮੰਡੀ 'ਚ।
ਆਹੋ, ਆਹੋ, ਤੇਰਾ ਇਰਾਦਾ ਵੀ ਜਿਵੇਂ ਆ ਇਹਨਾਂ ਤੇ ਤਾਇਆ ਪੈਸੇ ਲਈ ਜਾਂਦਾ, ਮੈਂ ਕੱਦੂ ਵੇਚ ਕੇ ਆਪਦੀ ਜੇਬ 'ਚ ਪਾਈ ਜਾਊਂ।
ਹਾਂ। ਓਏ ਆਪਦੀ ਜੇਬ 'ਚ ਕਿਉਂ ਯਾਰ, ਤੈਨੂੰ ਮੁਨਾਫਾ ਖੱਟ ਕੇ ਦੇਊਂਗਾ ਮੈਂ।
ਓਏ, ਮੈਂ ਵੇਖਿਆ।
ਹਾਂ।
ਏਦੂੰ ਤਾਂ ਨਾ ਕਿਸੇ ਗਰੀਬ ਨੂੰ ਦੇ ਦਿਆਂਗੇ ਚਾਰ, ਗੱਲ ਸੁਣ ਲੈ ਮੇਰੀ, ਸਬਜ਼ੀ ਧਰ ਲੈਣਗੇ। ਤੇਰੇ ਲਫਾਫੇ ਨਾਲੋਂ ਤਾਂ ਮੈਂ ਚੰਗਾ ਆ ਜਿੱਦੇ ਦਾ ਆਇਆ, ਆ ਚਾਰ ਮੋਟਰ ਹੈ, ਆਹ ਛਿੱਲ ਜਿਹਾ ਮੇਰੇ ਹੱਥ 'ਚ ਹੀ ਹੁੰਦਾ।
ਹਾਂ।
ਹੁਣ ਤਾਂ ਮੰਡੀ ਵਾਲੇ ਵੀ ਕਹਿਣ ਲੱਗ ਗਏ, ਜਦੋਂ ਬੱਸ ਤੇ ਚੜ੍ਹਦਾ, "ਤਾਇਆ ਸੈੱਲ ਵਾਲਾ ਆ ਗਿਆ, ਤਾਇਆ ਸੈੱਲ ਵਾਲਾ ਆ ਗਿਆ।"
ਹਾਂ। ਤੇ ਫਿਰ ਤੇਰੀ ਚੜ੍ਹਾਈ ਕੀਤੀ ਆ ਮੈਂ, ਸਿੱਲਾਂ ਵਾਲਾ ਤਾਇਆ ਵੱਜਣ ਲਾਤਾ ਤੈਨੂੰ।
ਸਿੱਲਾਂ ਵਾਲਾ?
ਹਾਂ।
ਉਹ ਤਾਇਆ ਸਿੱਲਾਂ ਤੇ ਚੱਲਦਾ ਨਾ ਚੜ੍ਹਾਈ ਕਰਨ ਨੂੰ। ਚੜ੍ਹਾਈ ਨੂੰ ਅੱਗੇ ਗੱਲ ਸੁਣ, ਥੋੜ੍ਹੀ ਚੜ੍ਹਾਈ ਆ।
ਚੱਲ ਠੀਕ ਆ, ਉਹ ਮੈਂ ਖੂੰਜੇ ਚੋਂ ਝੱਗ ਜੀ ਚੱਕਦਾ ਯਾਰ, ਤੂੰ ਤਾਂ ਭਰਾਵਾ।
ਆਹ, ਓਏ ਮੇਰਾ ਭਰਾ, ਓਏ ਮੇਰਾ ਭਰਾ, ਹੱਥ ਬਣਾ ਲਾ, ਓਏ ਹੱਥ ਬਣਾ ਲਾ। ਮਾਂ ਦਿਆ ਪੁੱਤਾ, ਤੂੰ ਨਾ ਕਿਤੇ ਜਿਹੜੇ ਹਿਸਾਬ ਨਾਲ ਤੂੰ ਖੂੰਜੇ ਚੋਂ ਕਹਿਣਾ, ਸਾਨੂੰ ਖੂੰਜੇ ਲਾ ਦੇਗਾ। ਕੱਲ੍ਹ ਤੋਂ ਛੁੱਟੀ ਆ, ਜਾ ਮੇਰਾ ਭਰਾ। ਮੈਂ ਤਾਂ ਮੁੰਡੇ ਤੋਂ ਕਹਿ ਕੇ ਕੰਮ ਕਰਾ ਲੂੰਗਾ।
ਆ ਮੁੰਡੇ ਤੋਂ ਕਰਾ ਲਈਂ ਤੂੰ, ਮੁੰਡਾ ਕੋਈ ਨਹੀਂ।
ਲਾਇਆ ਤਾਂ ਸੁੱਖ ਦੀ ਖਾਤਰ ਸੀਗਾ, ਦੁੱਖ ਹੋ ਗਿਆ, ਲਾਇਆ ਸੁੱਖ ਦੀ ਖਾਤਰ ਸੀ।
ਓ ਚੱਲ ਯਾਰ, ਤੂੰ ਨਹੀਂ ਖੁਸ਼ ਹੁੰਦਾ ਮੇਰੇ ਤੇ, ਮੈਂ ਤਾਂ ਜਾਨਾ ਯਾਰ, ਜਾ।
ਜਿਉਂ ਗੱਲ ਸੁਣ ਲੈ ਮੇਰੀ, ਆਥਣੇ ਜਾਂਦਾ ਘਰੇ, ਤਾਈ ਰੋਟੀਆਂ ਬੰਨ੍ਹ ਦੇ, ਟਿਫਨ 'ਚ ਰੋਟੀਆਂ ਬੰਨ੍ਹ ਦੇ। ਮੈਂ ਤੈਨੂੰ ਇਹ ਨਹੀਂ ਕਹਿੰਦਾ, ਰੋਟੀ ਪਾਣੀ ਤਾਂ ਖਾਣਾ ਹੀ ਆ।
ਤੇ ਫੇਰ ਹੁਣ?
ਭੁੱਖ ਤੇ ਕੱਟ ਲਿਆ ਕਰ, ਭੁੱਖ ਤੇ ਕੱਟ ਲਿਆ ਕਰ ਮਾੜੀ ਮੋਟੀ।
ਤੂੰ ਕੋਈ ਨਹੀਂ, ਆਪ ਤਾਂ ਬਾਹਲੀ ਕੱਟਦਾ, ਆਪਦੀ ਗੋਗੜ ਨਹੀਂ ਵੇਂਹਦਾ।
ਮੈਂ ਗੱਲ ਸੁਣ ਮੇਰੀ, ਰੋਟੀ ਨਾਲ ਨਹੀਂ ਇਹ ਵਧਿਆ।
ਹੋਰ ਕਾਹਦੇ ਨਾਲ ਵਧਿਆ?
ਇਹ ਰੋਟੀ ਨਾਲ ਨਹੀਂ ਵਧਿਆ।
ਵਿਹਲਾ ਰਹਿ ਕੇ ਵਧਿਆ ਇਹ।
ਰਹਿ ਕੇ ਵੀ ਨਹੀਂ ਵਧਿਆ।
ਹਾਂ।
ਇਹ ਤਾਂ ਸੌ ਕਸਰਤਾਂ ਕੁਸਰਤਾਂ ਨਹੀਂ ਕੀਤੀਆਂ ਉਦੋਂ। ਹੁਣ ਜਿਹੜੇ ਹਿਸਾਬ ਨਾਲ ਤੇਰਾ ਕੰਮ ਚੱਲਿਆ, ਸੈੱਲ ਸੁੱਲ ਪਾੜਨ ਦਾ, ਤੇ ਖੂੰਜੇ ਖਾਂਜੇ ਲਾਉਣ ਦਾ ਸਾਨੂੰ, ਉਹ ਹਿਸਾਬ ਨਾਲ ਪਤਲਾ ਮੈਨੂੰ ਕਰ ਦੇਗਾ।
ਹਾਂ। ਹਾਂ। ਹਾਂ।
ਮੈਂ ਬੱਸ ਚੜ੍ਹਦਾ ਹੀ ਮੰਡੀ ਪਤਲਾ ਹੋ ਜਾਊਂਗਾ।
ਚੱਲ ਫਿਰ ਤੇਰੀ ਦਵਾਈ ਦੀ ਤਾਂ ਬਚਤ ਕਰਦਾ ਮੈਂ।
ਹਾਂ ਹਾਂ ਹਾਂ, ਕਾਹਦੀ?
ਤੈਨੂੰ ਦਵਾਈ ਤਾਂ ਨਹੀਂ ਖਾਣ ਦੀ ਲੋੜ ਹੁਣ।
ਹਾਂ ਹਾਂ, ਦਵਾਈ ਖਾਣ ਦੀ ਨਹੀਂ।
ਹਾਂ।
ਹੁਣ ਤਾਂ ਸਪਲਾਸ ਹੀ ਖਾਣੀ ਪਊ ਕਿਸੇ ਦਿਨ ਤੇਥੋਂ ਅੱਕੇ ਵੇ ਤੋਂ। ਮੇਰਾ ਭਰਾ ਨਾ, ਐਤਕੀਂ ਦੇ ਮੈਂ ਤੈਨੂੰ ਜਿਹੜੇ ਪੈਸੇ ਦੇਤੇ ਨਾ, 65-70 ਹਜ਼ਾਰ ਰੁਪਈਆ, ਤੇਰੇ 20 ਦਿਨ ਲੱਗੇ ਆ।
ਚੱਲ ਮੇਰੀ ਗੱਲ ਸੁਣ, ਐਵੇਂ ਗਰਮ ਨਾ ਹੋ।
ਉਹ ਵੀ ਛੱਡੇ। ਹਾਂ।
ਤੇ ਮੈਂ ਹੁਣ ਜਾਨਾ ਉਧਰੋਂ ਖੂੰਜਾ ਜਿਹਾ ਕੱਢਦਾ ਯਾਰ, ਤੇ ਤੂੰ ਕੋਈ ਨਹੀਂ ਠੰਡਾ ਹੋ ਜਾ।
ਆ ਲੈ ਜਾ।
ਲੈ ਜਾਨਾ, ਲੈ।
ਹਾਂ, ਲਾ ਲਈਂ ਘਰੇ।
ਚੰਗਾ, ਇਹ ਆਜੂ ਕਿਸੇ ਕੰਮ ਕਿ ਨਹੀਂ?
ਓਏ ਕੰਮ ਨਾ ਆਊਗਾ, ਜਵਾਕ ਤਾਂ ਘਰੇ ਖੇਡ ਲੈਣਗੇ ਤੁਹਾਡੇ।
ਚੱਲ ਚੰਗਾ।
ਹੋਰ ਦੱਸ, ਕੰਮ ਨੂੰ ਤੂੰ ਇਹ ਨਾਟਕ ਦਾ ਟਰੈਕਟਰ ਚ ਪਾਉਣਾ। ਕੀ ਕੰਜਰ ਦੇ ਨੇ ਆਹੂ ਲਾ ਤੇ ਜਿੱਦਾਂ ਦਾ ਆਇਆ ਆਹੂ, ਡੱਕਾ ਤੋੜਦਾ ਨਹੀਂ ਕਰਦਾ।